ਇਹੀ ਵੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਨਿਰੂ मैम ਵੱਲੋਂ ਸਾਡੇ ਆ ਪੂਰੀ ਟੀਮ ਖੜੀ ਐ ਵੀ 15 ਪਿੰਡ ਨੇ ਮੇਰਾ ਖਲਹਣਾ ਜੀ ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ ਉਹਨਾਂ ਸਾਰੇ ਬੱਚਿਆਂ ਦੀ ਫੀਸ ਐ ਉਹ 15 ਪਿੰਡਾਂ ਦੀ 17 ਹੋ ਜਾਣਗੇ 15 ਪਿੰਡ ਹੋ ਜਾਣਗੇ ਉਹਨਾਂ ਦੀ ਨਿਰੂ मैम ਦੇਣਗੇ ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਐ ਉਹ ਜਿਵੇਂ ਜਿਵੇਂ ਸਾਨੂੰ ਜਿਵੇਂ ਹੋਣਾ ਜਗਦੀਪ ਜੀ ਨੇ ਕਹੀ ਦਿੱਤਾ ਵੀ ਫਸਲਾਂ ਵਜਵਾ ਕੇ ਹਸਤਾ ਇੱਥੇ ਡੇਰਾ ਲਾ ਲਿਆ ਹੈਨਾ ਵੀ ਹਰ ਮੁਸ਼ਕਲ ਹੱਲ ਕਰਕੇ ਫੇਰ ਜਾਵਾਂਗੇ ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਆ ਜੀ ਤੁਹਾਡੇ ਵਰਗੇ ਅਸੀਂ ਨਿੱਕੇ ਨਿੱਕੇ ਆ ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ ਉਹ ਜਿਸ ਮੁੱਦੇ ਤੇ ਮਰਜੀ ਆ ਭਾਵੇਂ ਉਹ ਇੱਕ ਅੱਡੇ ਪਸੂ ਦੀ ਐ ਭਾਵੇਂ ਕੋਈ ਕੱਪੜੇ ਲੀੜੇ ਦੀ ਐ ਭਾਵੇਂ ਆਪਾਂ ਮੰਜੇ ਲਾ ਲਓ ਹਨਾ ਇਹ ਲਾ ਲਓ ਵੀ ਸੋਣਾ ਮੰਜੀ ਜ਼ਰੂਰੀ ਹੈ ਮੈਂ ਮੈਂ ਲੇਡੀਜ਼ ਆ ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂਗੀ ਇੱਕ ਮੈਂ ਸਭ ਦੇਖਿਆ ਅਭੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਹੈ ਹਾਂਜੀ ਹੈਨਾ ਜੀ ਤੇ ਇਹਦੇ ਨਾਲ ਜਦੋਂ ਪਾਣੀ ਪੀਣਗੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣ ਗਈਆਂ ਅਨੇ ਕਈ ਬਾਰ ਕਹਿੰਦੇ ਕੰਦਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ ਜਿਵੇਂ ਆਸੇ ਪਾਸੇ ਦਲਦਲੀ ਹੈ ਹੈਨਾ ਜੀ ਤੁਸੀਂ ਮੈਨੂੰ ਦਿਖਾਇਆ ਸਾਰਾ ਤੇ ਉਸ ਹਿਸਾਬ ਨਾਲ ਐਂ ਲੱਗਦਾ ਹੈ ਵੀ ਜਗਦੀਪ ਜੀ ਸੰਤੋਸ਼ ਜੀ ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰਾ